ਹਾਂਜੀ ਦੋਸਤੋ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਦੋਸਤੋ, ਅੱਜ ਦੀ Reaction Video ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ। ਦੋਸਤੋ, ਅੱਜ ਦੀ Reaction Video ਆਪਣੀ ਹੈ ਜੀ, YouTube ਤੋਂ ਆਪਾਂ ਕਿਵੇਂ ਹਜ਼ਾਰਾਂ ਰੁਪਏ, ਲੱਖਾਂ ਰੁਪਏ ਕਮਾਈ ਕਰ ਸਕਦੇ ਹਾਂ। ਪੰਜਾਬ ਦੇ ਬਹੁਤ ਲੋਕ YouTube ਤੋਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਨੇ ਜੋ YouTube ਤੋਂ ਬਹੁਤ ਜ਼ਿਆਦਾ ਕਮਾਈ ਕਰ ਰਹੇ ਨੇ। ਉਹ ਤਰੀਕੇ ਕਿਹੜੇ-ਕਿਹੜੇ ਨੇ, ਆਪਾਂ ਦੇਖਾਂਗੇ ਵੀਡੀਓ। YouTube ਤੋਂ ਕਮਾਈ ਕਰਨ ਦੇ ਬਹੁਤ ਸਾਰੇ ਤਰੀਕੇ ਨੇ, ਉਹ ਤਰੀਕੇ ਕਿਹੜੇ-ਕਿਹੜੇ ਨੇ ਤੇ ਜਿਹੜੇ ਤਰੀਕਿਆਂ ਨੂੰ ਵਰਤ ਕੇ ਆਪਾਂ ਹਜ਼ਾਰਾਂ ਲੱਖਾਂ ਰੁਪਏ ਦੀ ਕਮਾਈ ਕਰ ਸਕਦੇ ਹਾਂ। ਵੀਡੀਓ ਦੇਖਿਓ ਧਿਆਨ ਨਾਲ। ਵੀਡੀਓ ਦੇ ਵਿੱਚ ਤਰੀਕਿਆਂ ਦੇ ਨਾਲ-ਨਾਲ ਇੱਕ ਬਹੁਤ ਵੱਡਾ ਮੈਸੇਜ ਹੈ ਜੋ ਕਿ ਆਪਣੇ ਪੰਜਾਬੀਆਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਅੱਜ ਦੇ ਟਾਈਮ ਵਿੱਚ। ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਵੀਡੀਓ ਦੇਖਿਓ ਧਿਆਨ ਨਾਲ।
ਅੱਜ ਦਾ ਵਿਸ਼ਾ ਆਪਣਾ ਜੀ, YouTube ਦੇ ਉੱਤੋਂ ਪੈਸੇ ਕਿੱਦਾਂ ਕਮਾਈਏ। ਜੇਕਰ ਮੈਂ ਤੁਹਾਨੂੰ ਇਹ ਦੱਸਾਂ ਕਿ YouTube ਦੇ ਉੱਤੋਂ ਪੈਸੇ ਕਮਾਉਣੇ ਅੱਜ ਦੇ ਸਮੇਂ ਦੇ ਵਿੱਚ ਬਹੁਤ ਸੌਖੇ ਹੈਗੇ ਆ। ਬਸ ਤੁਸੀਂ ਮੇਰੀ ਇਹ ਵੀਡੀਓ ਸਾਰੀ ਸੁਣਨੀ ਜ਼ਰੂਰ ਆ। ਤੁਸੀਂ ਵੀ ਜੇਕਰ ਇਹ 15, 20, 25 ਹਜ਼ਾਰ ਰੁਪਏ ਵਾਲੀ ਕੋਈ ਨੌਕਰੀ ਦੇ ਵਿੱਚ ਫਸੇ ਹੋ ਆ ਨਾ, ਤੁਸੀਂ ਇਹ ਜੇ YouTube ਵਾਲਾ ਸਿਸਟਮ ਜਾਣ ਲਓਗੇ, ਤੁਸੀਂ ਇੰਨੇ ਕੁ ਪੈਸੇ ਦਿਨ 'ਚ 2 ਘੰਟੇ ਕੰਮ ਕਰਕੇ ਕਮਾ ਸਕਦੇ ਆ। ਇਹ ਬਹੁਤ ਸੌਖਾ ਤਰੀਕਾ ਹੈ ਇੱਕ ਪੈਸੇ ਕਮਾਉਣ ਦਾ ਅੱਜ ਦੇ ਸਮੇਂ ਦੇ ਵਿੱਚ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸੂਗਾ, ਜੇ ਤੁਸੀਂ ਉਸ ਤਰੀਕੇ ਦੇ ਨਾਲ ਕਰੋਗੇ ਤਾਂ ਜਿਹੜੀ ਵੀ ਤੁਹਾਡੀ ਵੀਡੀਓ ਹੋਊਗੀ, ਉਹਦੇ ਜਿਹੜੇ ਵਿਊ ਹੋਊਗੇ ਲੱਖਾਂ ਦੇ ਵਿੱਚ ਹੋਊਗੇ ਤੇ ਪੈਸੇ ਵੀ ਤੁਹਾਨੂੰ ਲੱਖਾਂ ਦੇ ਵਿੱਚ ਆਊਗੇ। ਬਿਲਕੁਲ ਇਹ ਕੋਈ ਐਦਾਂ ਨਹੀਂ ਕਿ ਮੈਂ ਉਦਾਂ ਹੀ ਕੋਈ ਫਰੌਟੀ ਮਾਰ ਰਿਹਾ ਜਾਂ ਗੱਪ ਮਾਰ ਰਿਹਾ। ਜੇਕਰ ਨਹੀਂ ਆਊਗੇ ਤਾਂ ਤੁਸੀਂ ਮੇਰਾ ਨਾਮ ਵਟਾ ਦਿਓ। ਮੈਂ ਇਹ ਗੱਲ ਬਿਲਕੁਲ ਅਜਮਾ ਕੇ ਦੇਖੀ ਪਰਖੀ, 100 ਵਾਰੀ ਕਸੌਟੀ ਤੇ ਪਰਖੀ ਹੋਈ ਤਾਂ ਤੁਹਾਨੂੰ ਦੱਸ ਰਿਹਾ। ਜੇਕਰ ਨਹੀਂ ਆਊਗੇ ਨਾ ਤੁਹਾਨੂੰ ਇੰਨੇ ਵਿਊ ਜਾਂ ਪੈਸੇ, ਤਾਂ ਮੇਰਾ ਨਾਂ ਵਟਾ ਦਿਓ। ਬਸ ਤੁਸੀਂ ਆਹ ਮੇਰੇ ਪੰਜ ਸੱਤ ਜਿਹੜੀਆਂ ਚੀਜ਼ਾਂ ਜਿਹੜੀਆਂ ਮੈਂ ਦੱਸਣ ਲੱਗਾ ਨਾ, ਉਹਨਾਂ ਨੂੰ ਬਸ ਤੁਸੀਂ ਨੋਟ ਡਾਊਨ ਕਰ ਲਿਓ, ਲਿਖ ਲਿਓ। ਪਹਿਲਾਂ ਤਾਂ ਤੁਸੀਂ ਜੇਕਰ YouTube ਦੇ ਉੱਤੇ ਵੀਡੀਓ ਪਾਉਣੀ ਸਟਾਰਟ ਕਰਨੀ ਆ ਤਾਂ ਤੁਸੀਂ ਸਟਾਰਟ ਕਰਨਾ ਜੀ ਪੋਡਕਾਸਟ। ਬਿਲਕੁਲ, ਜਿਹੜਾ ਪੋਡਕਾਸਟ ਆ ਉਹਦੇ ਪੈਸੇ ਥੋੜੇ ਜ਼ਿਆਦਾ ਮਿਲਦੇ ਹੁੰਦੇ ਆ। ਸੋ ਤੁਸੀਂ ਪੋਡਕਾਸਟ ਸਟਾਰਟ ਕਰਨਾ ਆ ਤੇ ਇਹ ਘੰਟੇ ਡੇਢ ਘੰਟੇ ਦਾ ਹੋਣਾ ਚਾਹੀਦਾ। ਤੁਸੀਂ ਕਹਿਣਾ ਇਦਾਂ ਦਾ ਪੋਡਕਾਸਟ ਬਹੁਤ ਸਾਰੇ ਲੋਕ ਰੋਜ਼ ਕਰਦੇ ਆ। ਬਿਲਕੁਲ ਕਰਦੇ ਆ, ਪਰ ਤੁਸੀਂ ਪੋਡਕਾਸਟ ਕਿਹਨਾਂ ਦੇ ਕਰਨੇ ਆ ਤਾਂ ਜਾ ਕੇ ਤੁਸੀਂ ਇੰਨੇ ਵਿਊ ਤੇ ਪੈਸੇ ਕਮਾ ਸਕਦੇ ਆ, ਬਸ ਉਹੀ ਦੱਸਣਾ ਮੈਂ। ਤੁਸੀਂ ਇੱਥੇ ਬੁਲਾਉਣੇ ਆ ਉਹ ਮੁੰਡੇ ਜਿਹੜੇ ਕੁੜੀਆਂ ਵਾਂਗੂ ਨਖਰੇ ਕਰਦੇ ਆ ਜਾਂ ਕੁੜੀਆਂ ਵਰਗੇ ਲੱਗਦੇ ਆ, ਜਿਨ੍ਹਾਂ ਨੂੰ ਨਚਾਰ ਕਹਿ ਲਓ ਜਾਂ ਹੋਰ ਵੀ ਕਈ ਇਹਨਾਂ ਦੇ ਸ਼ਬਦ, ਜਾਣੀ ਕਿ ਇਹਨਾਂ ਦੇ ਨਾਮ ਪੰਜਾਬੀ ਦੇ ਵਿੱਚ ਰੱਖੇ ਹੁੰਦੇ ਆ, ਉਹ ਤੁਸੀਂ ਦੱਸ ਦਿਓ। ਸੋ ਤੁਸੀਂ ਐਦਾਂ ਦੇ ਮੁੰਡੇ ਬੁਲਾਉਣੇ ਆ ਜਿਹੜੇ ਕੁੜੀਆਂ ਵਾਂਗ ਰਹਿੰਦੇ ਆ, ਕੱਪੜੇ ਪਾਉਂਦੇ ਆ ਤੇ ਨਾ ਉਹ ਕੁੜੀ ਆ ਤੇ ਨਾ ਉਹ ਮੁੰਡੇ ਆ, ਜਾਣੀ ਕਿ ਮੁੰਡੇ ਹੈਗੇ ਆ, ਕੁੜੀਆਂ ਬਣ ਗਏ ਉਹ ਆ। ਤੇ ਐਦਾਂ ਦੇ ਜਿਹੜੇ ਇਹ ਅੱਜ ਕੱਲ ਪੰਜਾਬ ਦੇ ਵਿੱਚ ਇਹਨਾਂ ਦੀ ਬਹੁਤ ਭਰਮਾਰ ਹੈਗੀ ਆ। ਤੁਸੀਂ ਇਹਨਾਂ ਦੇ ਵਿੱਚੋਂ ਇੱਕ ਅੱਧਾ ਚੱਕ ਕੇ ਲਿਆਉਣਾ ਆ ਪੋਡਕਾਸਟ ਦੇ ਉੱਤੇ ਤੇ ਉਹਦੇ ਨਾਲ 1-1.5 ਘੰਟਾ ਬਸ ਜੋ ਤੁਹਾਡੇ ਮਨ ਚ ਆਉਂਦਾ ਜਬੜੀਆਂ ਮਾਰਨੀਆਂ, ਉਹਨੂੰ ਪੁੱਛਣਾ ਤੁਸੀਂ ਕਿਹੜੀ ਲਿਪਸਟਿਕ ਲਾਉਂਦੇ, ਕਿਹੜਾ ਤੁਸੀਂ ਫੈਸ਼ਨ ਕਰਦੇ ਆ, ਕਿਹੜਾ ਤੁਸੀਂ ਆਹ ਰੰਗ ਦੀ ਕਰੀਮ ਲਾਉਂਦੇ ਆ, ਕਿੱਦਾਂ ਦੇ ਕੱਪੜੇ, ਪਾਟੇ ਪੁਰਾਣੇ, ਸਾਰੀਆਂ ਚੀਜ਼ਾਂ ਤੁਸੀਂ ਉਹ ਤੋਂ ਪੁੱਛਣੀਆਂ ਤੂੰ ਮੁੰਡਾ ਹੈ ਤੇ ਕੁੜੀ ਵਾਂਗ ਰਹਿੰਦਾ ਹੈ ਤੇ ਤੇਰੇ ਬੁਆਏਫ੍ਰੈਂਡ ਆ ਜਾਂ ਕੀ ਹੈ, ਇਹ ਸਾਰੀਆਂ ਗੱਲਾਂ ਨੂੰ ਘੰਟੇ ਡੇਢ ਘੰਟੇ ਦੇ ਵਿੱਚ ਪੁੱਛਣਾ। ਕੋਈ ਜਨਰਲ ਨੌਲੇਜ ਵਾਲੀ ਗੱਲ ਨਹੀਂ ਕਰਨੀ ਤੁਸੀਂ, ਸਿਰਫ ਊਟ ਪਟਾਂਗ ਤੁਸੀਂ ਮਾਰਨਾ। ਮੈਂ ਕਿਹਾ ਲਿਖ ਕੇ ਲੈ ਲਓ, ਤੁਹਾਡੀ ਜਿਹੜੀ ਵੀਡੀਓ ਦੇ ਵਿਊ ਹੋਊਗੇ 1 ਮਿਲੀਅਨ ਤੋਂ ਉੱਪਰ ਜਾਊਗੇ ਤੇ ਲੱਖਾਂ ਰੁਪਈਆ ਆਹ ਤੁਹਾਨੂੰ ਇੱਕ ਪੋਡਕਾਸਟ ਦੇ ਕੇ ਜਾਊਗਾ। ਇਹ ਤਾਂ ਹੋ ਗਿਆ ਜੀ ਨੰਬਰ 1, ਤੁਸੀਂ ਕਿਹੜੇ ਬੰਦੇ ਬੁਲਾਉਣੇ ਆ। ਦੂਜੇ ਨੰਬਰ ਦੇ ਉੱਤੇ ਤੁਸੀਂ ਬੁਲਾਉਣੇ ਆ ਜੀ ਬਾਬੇ। ਕੋਈ ਕਰਾਮਾਤ ਕਰਦਾ ਹੋਵੇ, ਕੋਈ ਬਾਬਾ ਲੋਕਾਂ ਨੂੰ ਕਹਿੰਦਾ ਹੋਊਗਾ ਜਹਾਜ਼ ਚੜ੍ਹਾਓ ਜੀ ਬਾਹਰ ਚੱਲ ਜਾਓਗੇ, ਕੋਈ ਪਾਸਪੋਰਟਾਂ ਦੇ ਉੱਤੇ ਸਾਈਨ ਕਰਦਾ ਹੋਊਗਾ, ਕੋਈ ਹੱਥ ਰੱਖ ਕੇ ਬੰਦਿਆਂ ਨੂੰ ਇਹ ਸਿੱਟਦਾ ਹੋਊਗਾ ਜਾਂ ਕਹਿ ਦਊਗਾ ਚੱਲਣੇ ਲੱਗੀ। ਐਦਾਂ ਦੇ ਬਾਬੇ ਤੁਸੀਂ ਜਿਹੜੇ ਕਰਾਮਾਤ ਦਿਖਾਉਂਦੇ ਆ ਨਾ ਬਾਬੇ, ਉੱਦਾਂ ਦੇ ਬਾਬੇ ਤੁਸੀਂ ਲੈ ਕੇ ਆਉਣੇ ਆ ਇੱਥੇ ਪੋਡਕਾਸਟ ਦੇ ਉੱਤੇ। ਜੇਕਰ ਉਹ ਬਾਬੇ ਨੇ ਕੋਈ ਜਟਾਂ ਵਗੈਰਾ ਰੱਖੀਆਂ ਆ, ਮੁੰਦਰਾਂ ਮੰਦਰਾਂ ਪਾਈਆਂ ਆ, ਜਾਣੀ ਕਿ ਹੁਲੀਆ ਥੋੜ੍ਹਾ ਹੋਰ ਤਰ੍ਹਾਂ ਦਾ ਬਣਾਇਆ, ਫਿਰ ਤਾਂ ਸੋਨੇ ਤੇ ਸੁਹਾਗਾ ਆ। ਫਿਰ ਤਾਂ ਜਿਹੜੇ ਸਾਡੇ ਪੰਜਾਬੀ ਹੈਗੇ ਆ ਉਹਨੂੰ ਐਨ ਚਾਹ ਕੇ ਦੇਖੂਗੇ, ਕਿਉਂਕਿ ਜਿਹੜੀਆਂ ਇੱਦਾਂ ਦੀਆਂ ਚੀਜ਼ਾਂ ਨਾ ਜਿਹਦੇ ਵਿੱਚ ਜਾਦੂ ਟੂਣਾ ਭੂਤ ਪ੍ਰੇਤ ਇੱਦਾਂ ਦੱਸਿਆ ਜਾਂਦਾ, ਸਾਡੇ ਪੰਜਾਬੀ ਇੱਦਾਂ ਦੀਆਂ ਮਨ ਘੜਤ ਜਿਹੜੀਆਂ ਕਹਾਣੀਆਂ ਹੁੰਦੀਆਂ ਉਹਦੇ ਵੱਲ ਬਹੁਤ ਅਟਰੈਕਟ ਹੁੰਦੇ ਆ। ਇਹਨਾਂ ਨੇ ਦੇਖਣਾ ਜੀ ਰੱਜ ਕੇ, ਉਹਦੇ ਵਿੱਚ ਵੀ ਤੁਹਾਨੂੰ ਮਿਲੀਅਨ ਵਿਊ ਆਊਗੇ ਤੇ ਤੁਹਾਨੂੰ ਲੱਖਾਂ ਦੇ ਹਿਸਾਬ ਦੇ ਨਾਲ ਪੈਸੇ ਆਊਗੇ। ਤੀਜੇ ਨੰਬਰ ਤੇ ਤੁਸੀਂ ਬੁਲਾਉਣੀਆਂ ਜੀ ਉਹ ਕੁੜੀਆਂ ਜਿਹੜੀਆਂ ਚੰਡੀਗੜ੍ਹ ਵਗੈਰਾ ਸ਼ਹਿਰਾਂ ਦੇ ਵਿੱਚ ਰਹਿੰਦੀਆਂ, ਘਰੋਂ ਕੱਢੀਆਂ ਹੋਈਆਂ ਆ, ਜਾਂ ਕਹਿ ਲਓ ਕਿ ਲੜ ਲੁੜ ਕੇ ਚਲ ਗਏ ਉਹ ਆ, 2-3 ਵਿਆਹ ਹੋ ਚੁੱਕੇ ਆ, ਬੁਆਏਫ੍ਰੈਂਡ 3-4 ਰੱਖੇ ਆ, ਛੱਡ ਹੋ ਗਏ ਆ। ਸੋਸ਼ਲ ਮੀਡੀਆ ਦੇ ਉੱਤੇ ਵਾਹਵਾ ਉਹਨਾਂ ਦਾ ਰੌਲਾ ਰੱਪਾ ਚੱਲੀ ਜਾਂਦਾ, ਇੰਸਟਾਗ੍ਰਾਮ ਦੇ ਉੱਤੇ, ਰੀਲਾਂ ਦੇ ਵਿੱਚ, ਹਨਾ। ਉਹ ਵਾਲੀਆਂ ਕੁੜੀਆਂ ਤੁਸੀਂ ਬੁਲਾਉਣੀਆਂ ਤੇ ਉਹਦੇ ਨਾਲ ਵੀ ਤੁਸੀਂ ਐਨ ਜੱਬੜੀਆਂ ਮਾਰਨੀਆਂ, ਠੋਕ ਠੋਕ ਕੇ ਉਰੇ ਪਰੇ ਦੀਆਂ ਗੱਲਾਂ ਕਰਨੀਆਂ, ਉਹਦੇ ਬੁਆਏਫ੍ਰੈਂਡਾਂ ਦੀਆਂ ਗੱਲਾਂ ਕਰਨੀਆਂ, ਉਹਦੀ ਲਾਈਫ ਨੂੰ ਲੈ ਕੇ ਗੱਲਾਂ ਕਰਨੀਆਂ। ਇੱਦਾਂ ਦੀਆਂ ਜਿਹੜੇ ਇਹ ਪੋਡਕਾਸਟ, ਇੱਦਾਂ ਦੀਆਂ ਗੱਲਾਂ ਸਾਡੇ ਪੰਜਾਬੀ ਬਹੁਤ ਚਾਹ ਕੇ ਸੁਣਦੇ ਆ, ਕਿਉਂਕਿ ਬਹੁਤ ਕੁਝ ਸਿੱਖਣ ਨੂੰ ਮਿਲਦਾ ਨਾ ਇੱਥੋਂ। ਸੋ ਇਹ ਤੁਹਾਡਾ ਜਿਹੜਾ ਇਹ ਇੱਦਾਂ ਦਾ ਜਿਹੜੇ ਲੋਕ ਬੁਲਾਉਣ ਦੇ ਨਾਲ ਤੁਹਾਨੂੰ ਬਹੁਤ ਸਾਰੇ ਵਿਊ ਆਊਗੇ ਤੇ ਉਹਦੇ ਨਾਲ ਪੈਸੇ ਇੰਨੇ ਕੁ ਆਊਗੇ ਨਾ, ਤੁਸੀਂ ਯਕੀਨ ਹੀ ਛੱਡ ਦਿਓ। ਤੇ ਨੰਬਰ 4 ਤੇ ਆਪਾਂ ਨੇ ਬੁਲਾਉਣੇ ਆ ਜੀ ਨੀਮ ਹਕੀਮ। ਬਿਲਕੁਲ ਨੀਮ ਹਕੀਮ ਜਿਹੜੇ ਭਸਮਾਂ ਦੇ ਨਾਲ ਤੁਹਾਨੂੰ ਤਕੜਾ ਕਰਦੇ ਆ ਜੀ, ਤੁਹਾਡਾ ਕੋਈ ਵੱਡਾ ਛੋਟਾ ਕੋਈ ਤੁਹਾਡੀ ਪਾਵਰ ਵਧਾਈ ਜਾਂਦਾ, ਕੋਈ ਮੁੰਡੇ ਦੇਈ ਜਾਂਦਾ, ਇਸ ਤਰ੍ਹਾਂ ਦੇ ਜਿਹੜੇ ਨੀਮ ਹਕੀਮ ਹੈਗੇ ਆ, ਜਿਹੜੇ ਤੁਹਾਡੇ ਕਾਲੇ ਰੰਗ ਤੋਂ ਗੋਰਾ ਕਰੀ ਜਾਂਦੇ ਆ, ਕੋਈ ਤੁਹਾਨੂੰ ਲੰਬਾ ਕਰੀ ਜਾਂਦੇ ਆ ਨਾ, ਕਈ ਤੁਹਾਡੇ ਵਾਲ ਚਿੱਟੇ ਹੋ ਗਏ ਉਹ ਕਾਲੇ ਕਰੀ ਜਾਂਦੇ ਆ। ਇੱਦਾਂ ਦੇ ਜਿਹੜੇ ਨੀਮ ਹਕੀਮ ਲੋਕ ਹੈਗੇ ਆ, ਜਿਹੜੇ ਪਿਆਜ਼ਾਂ ਨਾਲ ਲਸਣ ਨਾਲ ਇਹ ਸਾਰੀਆਂ ਬਿਮਾਰੀਆਂ ਠੀਕ ਕਰੀ ਜਾਂਦੇ ਆ ਨਾ, ਇੱਦਾਂ ਦੇ ਜਿਹੜੇ ਨੀਮ ਹਕੀਮ ਖਤਰਾ ਜਾਨ, ਉਹ ਵਾਲੇ ਲੋਕ ਆਪਾਂ ਨੇ ਲੈ ਕੇ ਆਉਣੇ ਆ, ਜਿਹੜੇ ਤਰ੍ਹਾਂ ਤਰ੍ਹਾਂ ਦੇ ਨੁਸਖੇ ਦੱਸਣ ਲੋਕਾਂ ਨੂੰ ਜਿਹੜੇ ਉਹਨਾਂ ਨੇ ਕਦੀ ਸੁਣੇ ਹੀ ਨਾ ਹੋਣ। ਫਿਰ ਜਿਹੜੇ ਤੁਹਾਡੇ ਵਿਊ ਆਊਗੇ ਉਸ ਵੀਡੀਓ ਜਾਂ ਪੋਡਕਾਸਟ ਦੇ ਉੱਤੇ, ਉਹ ਮਿਲੀਅਨਸ ਦੇ ਵਿੱਚ ਆਊਗੇ, ਤੁਸੀਂ ਲੱਖਾਂ ਰੁਪਈਏ ਕਮਾਓਗੇ। ਇਹ ਤਾਂ ਤੁਹਾਨੂੰ ਮੈਂ ਦੱਸਤਾ ਜੀ ਇੱਕ ਪੋਡਕਾਸਟ ਵਾਲਿਆਂ ਦਾ ਸੱਚ, ਕਿਸ ਤਰ੍ਹਾਂ ਇਹ ਪੈਸਾ ਤੁਸੀਂ ਕਮਾ ਸਕਦੇ ਆ। ਤੇ ਇਹ ਬਿਲਕੁਲ ਸੱਚ ਗੱਲ ਆ, ਝੂਠ ਇਹਦੇ ਵਿੱਚ ਕੋਈ ਨਹੀਂ ਗੀ, ਬਿਲਕੁਲ ਤੁਸੀਂ ਇਹ ਪੈਸਾ ਕਮਾਓਗੇ।
ਨੰਬਰ 2 ਦੇ ਉੱਤੇ, ਜੇਕਰ ਤੁਸੀਂ ਇਹ ਪੋਡਕਾਸਟ ਨਹੀਂ ਵੀ ਕਰਨਾ ਹੈਗਾ, ਨੰਬਰ 2 ਦੇ ਉੱਤੇ ਤੁਸੀਂ ਬਣੋ ਜੀ ਬਲੌਗਰ। ਬਿਲਕੁਲ। ਤੇ ਉਹ ਬਲੌਗਰ ਬਣਨ ਲਈ ਤੁਹਾਨੂੰ ਸਭ ਤੋਂ ਪਹਿਲਾਂ ਕਰਨਾ ਪਊਗਾ ਜੀ ਵਿਆਹ। ਕੁੜੀ ਕੋਈ ਵੀ ਹੋਵੇ, ਬਸ ਉਹ ਬੇਸ਼ਰਮ ਹੋਣੀ ਚਾਹੀਦੀ ਆ, ਜਿਹੜੀ ਕਿ ਇਹ ਕੈਮਰੇ ਮੂਹਰੇ ਆ ਕੇ ਆਪਣਾ ਸਾਰਾ ਕੁਝ ਦੱਸੇ ਵੀ ਨਹਾਉਣ ਚੱਲੀ ਆ, ਇਹ ਟਾਇਲਟ ਚੱਲੀ ਆ, ਆਹ ਸੂਟ ਲਿਆ ਆ, ਅੰਦਰ ਕੱਪੜੇ ਆਹ ਪਾਏ ਆ, ਇਹ ਬੱਚਾ ਹੋਣ ਲਈ ਕਿੰਨਾ ਮਹੀਨਾ ਲੱਗ ਚੁੱਕਿਆ ਆ। ਬਸ ਇਸ ਤਰ੍ਹਾਂ ਦੀ ਬੇਸ਼ਰਮ ਔਰਤ ਚਾਹੀਦੀ ਆ, ਜਿਹੜੇ ਪਿੱਛੇ ਤੁਸੀਂ ਕੈਮਰਾ ਲੈ ਲੈ ਕੇ ਚੱਕੀ ਫਿਰੋ ਤੇ ਉਹਦੇ ਨਾਲ ਤੁਹਾਨੂੰ ਜਿੰਨੇ ਕੁ ਵਿਊ ਆਊਗੇ, ਮੈਨੂੰ ਲੱਗਦਾ ਹੋਰ ਕਿਸੇ ਵੀਡੀਓ ਤੇ ਆਉਣੇ ਹੀ ਨਹੀਂਗੇ। ਸੋ ਤੁਸੀਂ ਦਿਨ ਦੇ ਵਿੱਚ ਇਹ ਜਿੱਦਾਂ ਜਿੱਦਾਂ ਵੀ ਉਹ ਕਿਤੇ ਜਾਂਦੀ ਆ ਜਾਂ ਕੋਈ ਕੰਮ ਕਰਦੀ ਆ ਜਾਂ ਕਿਚਨ 'ਚ ਗਈ ਆ, ਇਹ ਸਾਰਾ ਉਹਦਾ ਕੈਮਰੇ ਦੇ ਨਾਲ ਸ਼ੂਟ ਕਰੀ ਜਾਣਾ, ਆਵਾਜ਼ ਆਪਣੀ ਵਿੱਚ ਪਾਈ ਜਾਣੀ ਆ ਤੇ ਉਹਨੂੰ ਐਡਿਟ ਕਰਕੇ ਦੂਏ ਦਿਨ ਤੁਸੀਂ ਚਾੜ੍ਹ ਦੇਣਾ। ਕਿਉਂਕਿ ਪੰਜਾਬੀਆਂ ਦੀ ਇੱਕ ਆਦਤ ਆ, ਦੂਸਰੇ ਘਰਾਂ ਦੇ ਵਿੱਚ ਦੇਖਣਾ ਸਾਨੂੰ ਪਸੰਦ ਹੀ ਬੜਾ ਆ, ਕੀ ਹੋ ਰਿਹਾ। ਆਪਣੇ ਭਾਵੇਂ ਅੱਗ ਮਚੀ ਹੋਵੇ, ਪਰ ਜੇ ਦੂਸਰੇ ਦੇ ਅਸੀਂ ਘਰ ਦੇਖਣਾ ਸਾਡੀ ਆਦਤ ਆ। ਸੋ ਜਿਹੜਾ ਬਲੌਗਿੰਗ ਸਿਸਟਮ ਐਦਾਂ ਹੀ ਚੱਲਦਾ ਸੀ, ਦੂਸਰੇ ਦੇ ਘਰ ਦੇਖਦੇ ਆ, ਉਹ ਆਪਣੀ ਜਨਾਨੀਆਂ ਨਾਲ ਕੀ ਕਰਦੇ ਆ, ਇਹ ਸਾਰਾ ਕੁਝ ਇਹ ਤੁਸੀਂ ਪਾਉਣਾ ਡੇਲੀ ਬੇਸ ਤੇ। ਤਾਂ ਮੈਂ ਕਹਿੰਦਾ ਲਿਖ ਕੇ ਲੈ ਲਓ, ਜਿਹੜੇ ਤੁਹਾਡੇ ਵਿਊ ਆ ਲੱਖਾਂ ਚ ਆਊਗੇ, ਜਿਹੜੀ ਤੁਹਾਡੀ ਕਮਾਈ ਆ ਉਹ ਵੀ ਲੱਖਾਂ ਦੇ ਵਿੱਚ ਹੋਊਗੀ। ਚੌਥੇ ਨੰਬਰ ਦਾ ਜਿਹੜਾ ਇੱਕ ਤੁਹਾਨੂੰ ਕਹਿ ਲਓ ਕਿ ਇੱਕ ਤਰੀਕਾ ਦੱਸਦਾ, ਜਿਹੜਾ ਤੁਸੀਂ ਬਹੁਤ ਸਾਰੇ ਪੈਸੇ ਤੇ ਵਿਊ YouTube ਦੇ ਉੱਤੇ ਕਮਾ ਸਕਦੇ ਆ, ਉਹ ਹੈਗਾ ਜੀ ਖਾਮਖਾਹ ਯੂਟਿਊਬਰ। ਬਿਲਕੁਲ, ਖਾਮਖਾਹ ਯੂਟਿਊਬਰ ਉਹ ਹੁੰਦੇ ਆ ਜਿਹੜੇ ਜਣੇ ਖਣੇ ਦੇ ਮੂੰਹ ਦੇ ਵਿੱਚ ਤੁਸੀਂ ਮੈਕ ਤੁੰਨੀ ਜਾਣਾ। ਕਿਸੇ ਦੇ ਆਂਡੇ ਚੋਰੀ ਹੋ ਗਏ, ਤੁਸੀਂ ਸਾਰਿਆਂ ਨੇ ਉੱਥੇ ਪਹੁੰਚ ਜਾਣਾ ਜੀ। ਜੇ ਮੋਟਰਸਾਈਕਲ ਹੈਗਾ, ਗੱਡੀ ਹੈਗੀ, ਉਹਦੇ ਤੇ ਪਹੁੰਚ ਜਾਣਾ ਤੁਸੀਂ। ਜੇ ਕਿਸੇ ਦੀ ਕੋਈ ਬੱਕਰੀ ਚੋਰੀ ਹੋ ਗਈ ਤਾਂ ਤੁਸੀਂ ਉੱਥੇ ਚੱਲ ਜਾਣਾ। ਜੇ ਕਿਸੇ ਦੇ ਘਰ ਕੋਈ ਮਰ ਗਿਆ ਵਿਚਾਰਾ, ਉਹ ਸੋਗ ਦੇ ਵਿੱਚ ਹੈ, ਤਾਂ ਵੀ ਤੁਸੀਂ ਉੱਥੇ ਚੱਲ ਜਾਣਾ, ਉਹਦੇ ਮੂੰਹ 'ਚ ਮੈਕ ਤੁਸੀਂ ਧੱਕਣਾ ਤੇ ਉਹਨੂੰ ਪੁੱਛਣਾ। ਯਾਨੀ ਕਿ ਤੁਹਾਨੂੰ ਬੇਸ਼ਰਮ ਬਣਨਾ ਪੈਣਾ। ਕਈ ਵਾਰੀ ਤੁਹਾਡੀ ਕੁੱਤੇ ਖਾਣੀ ਵੀ ਹੋ ਸਕਦੀ ਹੈ, ਲੋਕ ਤੁਹਾਨੂੰ ਕੁੱਟ ਵੀ ਸਕਦੇ ਆ, ਉਹ ਸਾਰਾ ਕੁਝ ਤੁਹਾਨੂੰ ਸਹਿਣਾ ਪੈਣਾ, ਪਰ ਉਹਦੇ ਬਦਲੇ ਤੁਹਾਨੂੰ ਵਿਊ ਆਊਗੇ ਮਿਲੀਅਨਸ ਦੇ ਵਿੱਚ, ਪੈਸੇ ਆਊਗੇ ਲੱਖਾਂ ਦੇ ਵਿੱਚ। ਸੋ ਪੈਸਿਆਂ ਲਈ ਇੰਨਾ ਕੁ ਤਾਂ ਝੱਲ ਹੀ ਸਕਦਾ ਕੋਈ ਵੀ ਬੰਦਾ। ਕਿਤੇ ਕੋਈ ਮੇਲਾ ਆ, ਕਿਤੇ ਕੋਈ ਸੰਮੇਲਨ ਚੱਲਦਾ ਆ, ਬਸ ਤੁਸੀਂ ਉੱਥੇ ਪਹੁੰਚ ਜਾਣਾ। ਜਿੱਦਾਂ ਅੱਜ ਕੱਲ੍ਹ ਕੁੰਭ ਮੇਲਾ ਹੈਗਾ, ਬਸ ਉੱਥੇ ਜਿੰਨੇ ਵੀ ਸਾਧੂ ਲੋਕ ਹੈਗੇ ਜਾਂ ਕੋਈ ਹੋਰ ਲੋਕ ਆਏ ਆ, ਉਹਨਾਂ ਦੇ ਮੂੰਹ ਦੇ ਵਿੱਚ ਮੈਕ ਤੁੰਨੀ ਜਾਣੇ ਆ ਤੇ ਐਦਾਂ ਜਿਹੜੇ ਤੁਹਾਡੇ ਇਹ ਪੈਸੇ ਬਣੀ ਜਾਣੇ ਆ, ਤਾਂ ਤੁਸੀਂ ਇੱਕ ਸਫਲ ਯੂਟਿਊਬਰ ਬਣ ਸਕਦੇ ਆ। ਤੇ ਇਹ ਬਹੁਤ ਹੀ ਸੌਖੇ ਤਰੀਕੇ ਆ ਅਜਮਾਏ ਹੋਏ। ਵੀਡੀਓ ਨੂੰ ਮੈਂ ਰੌਚਕ ਬਣਾਉਣ ਲਈ ਇਹਦੇ ਵਿੱਚ ਮੈਂ ਉਹ ਜਿਹੜੇ ਕੋਈ ਬਲੌਗਰ ਹੈਗੇ ਆ ਜਾਂ ਇਹ ਨਚਾਰ ਹੈਗੇ ਆ ਜਾਂ ਖਾਮਖਾਹ ਯੂਟਿਊਬਰ ਹੈਗੇ ਆ, ਉਹਨਾਂ ਦੀਆਂ ਫੋਟੋਆਂ ਵੀ ਲਾ ਸਕਦਾ ਸੀ ਜਾਂ ਉਹਨਾਂ ਦੇ ਸਕਰੀਨਸ਼ਾਟ ਵੀ ਲਾ ਸਕਦਾ ਸੀ, ਪਰ ਮੇਰੇ ਅਕੋਰਡਿੰਗ ਕਿਸੇ ਵੀ ਤਰ੍ਹਾਂ ਦੀ ਉਹਨਾਂ ਦੀ ਪ੍ਰਮੋਸ਼ਨ, ਜਿਹੜੇ ਬੰਦਿਆਂ 'ਚ ਕੋਈ ਗੁਣ ਨਹੀਂਗਾ, ਉਹ ਵੀ ਇੱਕ ਤਰ੍ਹਾਂ ਨਾਲ ਜੁਰਮ ਆ। ਕਈ ਬੰਦੇ ਉਹਨਾਂ ਦੀ ਆਲੋਚਨਾ ਕਰਦੇ ਆ, ਕ੍ਰਿਟੀਸਾਈਜ਼ ਕਰਦੇ ਆ, ਉਹਨਾਂ ਦੇ ਵੀਡੀਓ ਕੱਢ ਕੱਢ ਕੇ ਉਹਨਾਂ ਦਾ ਚਲੋ ਉਹ ਬਣਾਉਂਦੇ ਆ, ਮਜ਼ਾਕ ਬਣਾਉਂਦੇ ਆ ਤੇ ਵੀਡੀਓ ਬਣਾਉਂਦੇ ਆ, ਉਹ ਵੀ ਤੁਸੀਂ ਟੇਢੇ ਢੰਗ ਨਾਲ ਉਹਨਾਂ ਲੋਕਾਂ ਨੂੰ ਪ੍ਰਮੋਟ ਹੀ ਕਰਦੇ ਹੁੰਦੇ ਆ, ਕਿਉਂਕਿ ਜਦੋਂ ਕੋਈ ਬੰਦਾ ਉਹ ਦੇਖਦਾ, ਇੱਕ ਵਾਰੀ ਦੇਖਣ ਜਾਂਦਾ ਇਹ ਹੈ ਕੌਣ। ਸੋ ਇਸ ਤਰ੍ਹਾਂ ਮੈਂ ਇਹਦੇ ਵਿੱਚ ਕੋਈ ਕਿਸੇ ਦੀ ਕੋਈ ਫੋਟੋ ਜਾਂ ਵੀਡੀਓ ਜਾਂ ਕੁਝ ਨਹੀਂ ਲਾਈ, ਪਰ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਊ ਮੈਂ ਕਿਹਨਾਂ ਲੋਕਾਂ ਬਾਰੇ ਇਹ ਗੱਲ ਕਹੀ ਆ। ਜੋ ਮੈਂ ਗੱਲਾਂ ਦੱਸੀਆਂ, ਇਹ ਕੋਈ ਹੱਸਣ ਵਾਲੀ ਗੱਲ ਨਹੀਂ ਗੀ, ਪਰ ਇਹ ਸਾਰਾ ਸਾਡਾ ਬੌਧਿਕ ਲੈਵਲ ਆ ਸਾਡੇ ਪੰਜਾਬੀਆਂ ਦਾ ਐਸ ਵੇਲੇ। ਇਹਦੇ ਵਿੱਚ ਇੱਕ ਇੱਕ ਗੱਲ ਸੱਚੀ ਆ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਪਰ 100 ਦੇ ਵਿੱਚੋਂ 80 ਬੰਦੇ ਸਾਰਾ ਦਿਨ ਇਸ ਤਰ੍ਹਾਂ ਦੇ ਲੋਕਾਂ ਨੂੰ ਪ੍ਰਮੋਟ ਕਰਦੇ ਆ। ਜਿਹੜੇ ਬੰਦੇ ਨੂੰ ਸਹੀ ਤਰ੍ਹਾਂ ਬੋਲਣਾ ਨਹੀਂ ਆਉਂਦਾ, ਅਸੀਂ ਉਹ ਬੰਦੇ ਸਟਾਰ ਬਣਾ ਦਿੱਤੇ ਜਿਹੜੇ ਮੁੰਡੇ ਕੁੜੀਆਂ ਵਾਂਗ ਰਿਐਕਟ ਕਰਦੇ ਆ। ਜੇਕਰ ਤੁਸੀਂ ਨਿਗਾਹ ਮਾਰੋ ਪੂਰੇ ਭਾਰਤ ਦੇ ਵਿੱਚ, ਪੰਜਾਬ ਇੱਕੋ ਇੱਕ ਜਿਹੜਾ ਪ੍ਰਾਂਤ ਹੈ ਐਦਾਂ ਦਾ, ਜਿਨ੍ਹਾਂ ਨੇ ਜਿਹੜੀ ਇਹ ਪ੍ਰਜਾਤੀ ਸੀਗੀ ਮੁੰਡਿਆਂ ਤੋਂ ਕੁੜੀਆਂ ਬਣਨੇ ਵਾਲੀ, ਉਹਨਾਂ ਨੂੰ ਸਟਾਰ ਬਣਾਤਾ। ਲੋਕੀ ਰੀਬਨ ਤੱਕ ਕਟਾਉਂਦੇ ਆ। ਤੁਸੀਂ ਹਰਿਆਣੇ ਦੇ ਵਿੱਚ ਦੇਖ ਲਓ, ਤੁਸੀਂ ਕਰਨਾਟਕਾ ਦੇ ਵਿੱਚ ਦੇਖ ਲਓ, ਕਿਤੇ ਵੀ ਐਦਾਂ ਦੇ ਲੋਕ ਜਿਹੜੇ ਹੈਗੇ ਆ, ਉਹਨਾਂ ਨੇ ਇਸ ਲੈਵਲ ਤੱਕ ਨਹੀਂ ਪਹੁੰਚਾਏ ਹੈਗੇ, ਪਰ ਸਾਡੇ ਪੰਜਾਬੀਆਂ ਨੇ ਪਹੁੰਚਾਏ ਆ। ਭਾਵੇਂ ਥੱਲੇ ਤੁਸੀਂ ਉਹਨਾਂ ਨੂੰ ਕ੍ਰਿਟੀਸਾਈਜ਼ ਕਰਦੇ ਸੀਗੇ, ਚਾਹੇ ਉਹਨਾਂ ਨੂੰ ਗਾਲਾਂ ਲਿਖਦੇ ਸੀਗੇ, ਪਰ ਉਹ ਵੀ ਤੁਸੀਂ ਇੱਕ ਇਨਡਾਇਰੈਕਟਲੀ ਉਹਨਾਂ ਲੋਕਾਂ ਦੀ ਹੈਲਪ ਕਰਦੇ ਸੀਗੇ। ਉਹ ਲੋਕ ਕਿੱਥੇ ਤੋਂ ਕਿੱਥੇ ਪਹੁੰਚ ਚੁੱਕੇ ਆ। ਇਹ ਜਿਹੜਾ ਇੱਕ ਬੌਧਿਕ ਨਿਘਾਰ ਹੁੰਦਾ ਆ ਕਿਸੇ ਕੌਮ ਦਾ, ਉਹ ਸ਼ੋਅ ਕਰਦਾ। ਇਹਦੇ ਵਿੱਚ ਖੁਸ਼ ਹੋਣੇ ਵਾਲੀ ਕੋਈ ਗੱਲ ਨਹੀਂ ਗੀ। ਉਸ ਤੋਂ ਬਾਅਦ ਅਸੀਂ ਇਹ ਬਾਬੇ ਜਿਹੜੇ ਕਿ ਛੋਟੇ-ਮੋਟੇ ਡੇਰਿਆਂ ਤੇ ਬੈਠਦੇ ਹੁੰਦੇ ਸੀਗੇ, ਕੋਈ ਸਾਈਨ ਕਰ ਕਰ ਲੋਕਾਂ ਨੂੰ ਬਾਹਰ ਭੇਜਦੇ ਹੁੰਦੇ ਸੀਗੇ, ਉਹਨਾਂ ਨੂੰ ਹੀਰੋ ਬਣਾ ਕੇ ਪੇਸ਼ ਕਰ ਦਿੱਤਾ। ਉਹਦਾ ਨਤੀਜਾ ਕੀ ਹੋਇਆ? ਜਿਹੜੇ ਬੰਦੇ ਅਸਲ ਦੇ ਵਿੱਚ ਵਿਦਵਾਨ ਸੀਗੇ, ਜਿਨ੍ਹਾਂ ਦੇ ਵਿੱਚ ਅਸਲ ਦੇ ਵਿੱਚ ਕੁਝ ਗੁਣ ਸੀਗੇ, ਉਹ ਲੋਕਾਂ ਦੇ ਸਾਹਮਣੇ ਆ ਹੀ ਨਹੀਂ ਰਹੇ। ਜੇ ਆ ਰਹੇ ਆ ਤਾਂ ਲੋਕ ਉਹਨਾਂ ਦੀ ਗੱਲ ਸੁਣ ਕੇ ਰਾਜੀ ਨਹੀਂ ਗੇ, ਕਿਉਂਕਿ ਸਾਡਾ ਬੌਧਿਕ ਲੈਵਲ ਹੀ ਉਨਾ ਕੁ ਹੋ ਗਿਆ ਕਿ ਅਸੀਂ ਹਮੇਸ਼ਾ ਹੀ ਉਹ ਲੋਕਾਂ ਵੱਲ ਅਟਰੈਕਟ ਹੋ ਰਹੇ ਹਾਂ ਜਿਹੜੇ ਕੁਝ ਬੌਧਿਕ ਪੱਧਰ ਤੋਂ ਡਿੱਗ ਕੇ ਹੇਠੇ ਨੀਵੇਂ ਦਰਜੇ ਦੀ ਜਾਣਕਾਰੀ ਦੇ ਰਹੇ ਆ। ਬਹੁਤ ਸਾਰੀਆਂ ਕੁੜੀਆਂ ਜਿਨ੍ਹਾਂ ਨੇ ਮੱਲਾਂ ਮਾਰੀਆਂ, ਕੋਈ DSP ਬਣੀ, ਕੋਈ ਜੱਜ ਬਣੀ, ਉੱਦਾਂ ਦੀਆਂ ਕੁੜੀਆਂ ਨੂੰ ਪ੍ਰਮੋਟ ਕਰਨ ਦੀ ਬਜਾਏ ਅਸੀਂ ਲੋਕ ਉਹ ਕੁੜੀਆਂ ਨੂੰ ਪ੍ਰਮੋਟ ਕੀਤਾ ਜਿਹੜੀਆਂ ਕੋਈ ਘਰੋਂ ਛੱਡ ਕੇ ਚਲ ਗਈਆਂ, ਜਿਹੜੀਆਂ ਕੋਈ ਹੋਰ ਕੰਮ ਕਰਦੀਆਂ, ਰੀਲਾਂ 'ਚ ਨੱਚਦੀਆਂ, ਜਿਸਮ ਦਿਖਾਉਂਦੀਆਂ। ਉਹ ਕੁੜੀਆਂ ਨੂੰ ਅਸੀਂ ਦੇਖਣਾ ਸੁਣਨਾ ਪਸੰਦ ਕਰਦੇ ਹਾਂ। ਮੈਂ ਫੇਰ ਕਹਿੰਦਾ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਪਰ 80% ਪੰਜਾਬ ਦੇ ਵਿੱਚ ਅੱਜ ਕੱਲ੍ਹ ਐਦਾਂ ਹੀ ਹੋ ਰਿਹਾ। ਫੇਰ ਕਈ ਬੰਦੇ ਕੋਈ ਸਿਹਤ ਨੂੰ ਲੈ ਕੇ ਕੋਈ ਬਲੌਗ ਬਣਾ ਰਿਹਾ, ਕੋਈ ਹੈਲਥ ਬਾਰੇ ਦੱਸ ਰਿਹਾ, ਬਹੁਤ ਸਾਰੇ ਲੋਕ ਉਹ ਨਹੀਂ ਦੇਖ ਰਹੇ, ਪਰ ਜਿਹੜਾ ਕੋਈ ਆਪਣੀ ਜਨਾਨੀ ਨੂੰ ਦਿਖਾ ਰਿਹਾ, ਉਹਨੂੰ ਸ਼ਾਪਿੰਗ ਦਿਖਾ ਰਿਹਾ, ਕੋਈ ਉਹਨੂੰ ਬਾਥਰੂਮ 'ਚ ਗਈ ਨੂੰ ਦਿਖਾ ਰਿਹਾ, ਉਹ ਦੇਖ ਰਹੇ ਹਾਂ ਅਸੀਂ। ਕੋਈ ਆਪਣੀਆਂ ਗੱਡੀਆਂ ਝੋਨਿਆਂ 'ਚ ਵਾੜ ਰਿਹਾ, ਅਸੀਂ ਉਹਨਾਂ ਨੂੰ ਦੇਖ ਰਹੇ ਹਾਂ। ਇਹ ਸਾਡਾ ਬੌਧਿਕ ਪੱਧਰ ਇਸ ਲੈਵਲ ਤੱਕ ਅੱਜ ਹੋ ਚੁੱਕਿਆ। ਕੋਈ ਸਾਡਾ ਬੁੱਧੀਜੀਵੀ ਵਰਗ ਆ, ਚਾਹੇ ਕੋਈ ਨੌਜਵਾਨ ਬੋਲਦਾ, ਮੈਂ ਆਪਣੀ ਨਹੀਂ ਗੱਲ ਕਰਦਾ, ਮੇਰੇ ਤੋਂ ਵੀ ਖਰੇ ਖਰੇ ਬੁੱਧੀਜੀਵੀ ਇਸ ਸਮਾਜ ਦੇ ਵਿੱਚ ਭਰੇ ਹੋਏ ਆ, ਪਰ ਅਸੀਂ ਉਹਨਾਂ ਲੋਕਾਂ ਨੂੰ ਸੁਣਦੇ ਨਹੀਂ। ਜੇ ਉਹ ਲੋਕ ਬੁੱਧੀਜੀਵੀ ਜਾਂ ਕੁਝ ਨੌਲੇਜ ਰੱਖਣ ਵਾਲਾ ਜਾਂ ਕੋਈ ਕਲਾ ਰੱਖਣ ਵਾਲਾ ਬੰਦਾ ਆਉਂਦਾ ਵੀ ਆ, ਤਾਂ ਲੋਕ ਉਹਦੀਆਂ ਲੱਤਾਂ ਖਿੱਚਦੇ ਆ। ਮੇਰੀਆਂ ਵੀਡੀਓ ਥੱਲੇ ਵੀ ਕਮੈਂਟ ਕਰੀ ਜਾਂਦੇ ਆ, ਵਿਦਵਾਨ ਜੀ, ਫਲਾਨਾ ਜੀ। ਜਿਹੜਾ ਬੌਧਿਕ ਪੱਧਰ ਇਸ ਵੇਲੇ ਪੰਜਾਬੀਆਂ ਦੇ ਵਿੱਚ ਆਇਆ ਨਾ, ਕਿਸੇ ਸਮੇਂ ਐਦਾਂ ਦਾ ਹੀ ਬੌਧਿਕ ਪੱਧਰ ਇਹ ਪਾਕਿਸਤਾਨ ਦੇ ਵਿੱਚ ਹੁੰਦਾ ਸੀਗਾ, ਜਦੋਂ ਉੱਥੇ ਉਹ ਇਹ ਫੈਮਿਲੀ ਡਰਾਮੇ ਜਿਹੇ ਚੱਲਦੇ ਹੁੰਦੇ ਸੀਗੇ, ਜਿਹਦੇ ਵਿੱਚ ਇਹ ਗੰਦੀਆਂ ਗੱਲਾਂ ਇਹ ਫੈਮਿਲੀ ਡਰਾਮੇ ਬਣਾ ਬਣਾ ਕੇ ਪੇਸ਼ ਕੀਤਾ ਜਾਂਦਾ ਸੀ। ਆਪਣੇ ਲੋਕ ਵੀ ਬਹੁਤ ਦੇਖਦੇ ਸੀਗੇ, ਪਰ ਉਦੋਂ ਉੱਥੇ ਬਹੁਤ ਲੋਕ ਦੇਖਦੇ ਹੁੰਦੇ ਸੀਗੇ। ਉਹ ਲੋਕ ਉੱਥੇ ਸਟਾਰ ਬਣ ਜਾਂਦੇ ਸੀ। ਜਿਹੜੀਆਂ ਕੁੜੀਆਂ ਉਹਦੇ ਵਿੱਚ ਆਉਂਦੀਆਂ ਸੀ, ਉਹਨਾਂ ਨੂੰ ਸਟਾਰਾਂ ਦੀ ਤਰ੍ਹਾਂ ਉਹਨਾਂ ਨਾਲ ਬਿਹੇਵ ਕੀਤਾ ਜਾਂਦਾ ਹੁੰਦਾ ਸੀ।
ਉਹਦਾ ਨਤੀਜਾ ਕੀ ਹੋਇਆ? ਇੱਕ ਤੁਹਾਡਾ ਜਿਹੜਾ ਬੌਧਿਕ ਪੱਧਰ ਸੀਗਾ ਉਹਦਾ, ਪਾਕਿਸਤਾਨ ਵਾਲੇ ਲੋਕਾਂ ਦਾ, ਉਹ ਇਸ ਲੈਵਲ ਤੇ ਚੱਲ ਗਿਆ, ਉਹਨਾਂ ਨੂੰ ਕੋਈ ਜਾਣਕਾਰੀ ਹੀ ਨਹੀਂ ਰਹੀ ਪੂਰੇ ਵਰਲਡ ਦੇ ਵਿੱਚ ਕੀ ਹੋ ਰਿਹਾ, ਕਿਹੜੇ ਲੀਡਰ ਸਾਡੇ ਲਈ ਵਧੀਆ ਆ, ਕਿਹੜੇ ਧਾਰਮਿਕ ਆਗੂ ਸਾਡੇ ਲਈ ਵਧੀਆ ਆ। ਉਹ ਇਸ ਤਰ੍ਹਾਂ ਦੇ ਚੱਕਰਾਂ ਦੇ ਵਿੱਚ ਪਏ ਤਾਂ ਅੱਜ ਉਹ ਦੇਖ ਲਓ ਉਹਨਾਂ ਦੇ ਹਾਲਾਤ ਕੀ ਹੈਗੇ ਆ। ਉਸੇ ਤਰ੍ਹਾਂ ਦੇ ਹਾਲਾਤ ਸੇਮ ਟੂ ਸੇਮ ਇਸ ਵੇਲੇ ਪੰਜਾਬ ਦੇ ਵਿੱਚ ਆ। ਜਿਹੜੇ ਸਾਡੇ ਲੋਕਾਂ ਦਾ ਬੌਧਿਕ ਪੱਧਰ ਹੈਗਾ ਆ, ਅਸੀਂ ਕਿਹਨੂੰ ਵੋਟ ਪਾਉਣੀ ਆ, ਕਿਹੜੇ ਸਾਡੇ ਲੀਡਰ ਹੈਗੇ ਆ, ਕਿਹੜੇ ਬੰਦੇ ਵਧੀਆ ਹੈਗੇ ਆ ਜਿਨ੍ਹਾਂ ਨੂੰ ਅਸੀਂ ਅੱਗੇ ਲੈ ਕੇ ਆਈਏ, ਕਿਹੜੇ ਸਾਡੇ ਲੋਕ ਹੈਗੇ ਆ, ਕਿਹੜੇ ਸਾਡੇ ਹੀਰੋ ਆ, ਸਾਨੂੰ ਇਹ ਚੀਜ਼ਾਂ ਦਾ ਪਤਾ ਹੀ ਨਹੀਂਗਾ। ਅਸੀਂ ਉਹ ਲੋਕਾਂ ਨੂੰ ਹੀਰੋ ਬਣਾ ਰਹੇ ਆ ਜਿਨ੍ਹਾਂ ਦੇ ਵਿੱਚ ਕੋਈ ਕਮੀ ਆ, ਜਿਹੜਾ ਬੋਲ ਨਹੀਂ ਸਕਦਾ ਜਾਂ ਘਰੋਂ ਕੱਢੇ ਹੋਏ ਆ, ਜਾਂ ਜਿਹੜੇ ਮੁੰਡੇ ਕੁੜੀਆਂ ਦੀ ਤਰ੍ਹਾਂ ਬਿਹੇਵ ਕਰਦੇ ਆ, ਜਾਂ ਬਾਬੇ ਜਿਹੜੇ ਸ਼ਕਤੀਆਂ ਦਿਖਾ ਰਹੇ ਆ। ਅਸੀਂ ਉਸ ਬਾਬੇ ਨੂੰ ਤਾਂ ਭੁੱਲ ਹੀ ਗਏ ਜਿਹੜਾ ਵਿਚਾਰਾ ਤੁਰ ਤੁਰ ਕੇ ਇੰਨੀਆਂ ਉਦਾਸੀਆਂ ਕੀਤੀਆਂ, ਜਿਹਨੇ ਕੋਈ ਕਰਾਮਾਤ ਤੱਕ ਨਹੀਂ ਦਿਖਾਈ। ਤੇ ਉਹ ਸਾਡੇ ਗੁਰੂ ਜਿਨ੍ਹਾਂ ਨੇ ਸਾਰੇ ਪਰਿਵਾਰ ਵਾਰ ਤੇ। ਤੇ ਬਹੁਤ ਸਾਰੇ ਬੱਚੇ ਮੈਂ ਕਈ ਵਾਰੀ ਦੇਖਦਾ ਹੁੰਦਾ, ਫਤਿਹਗੜ੍ਹ ਸਾਹਿਬ ਵੀ ਗਏ ਹੁੰਦੇ ਆ, ਉਹਨਾਂ ਨੂੰ ਇਹ ਨਚਾਰਾਂ ਜਾਂ ਇਹ ਸਾਰੇ ਜਿਹੜੇ ਪੋਡਕਾਸਟ, ਇਹ ਬਲੌਗਰਾਂ ਦੇ ਨਾਮ ਪਤਾ ਹੁੰਦਾ, ਫਲਾਨਾ ਇੱਦਾਂ ਕਰਦਾ। ਜਿਨ੍ਹਾਂ ਨੂੰ ਪੰਜ ਪਿਆਰੇ ਜਾਂ ਚਾਰ ਸਾਹਿਬਜ਼ਾਦਿਆਂ ਦੇ ਨਾਮ ਪੁੱਛੋ ਤਾਂ ਆਉਂਦੇ ਨਹੀਂ ਹੁੰਦੇ। ਸਾਡੀ ਹਿਸਟਰੀ 'ਚ ਕੀ ਸੀਗਾ, ਅਸੀਂ ਅੱਗੇ ਇਸ ਵੇਲੇ ਦੁਨੀਆ 'ਚ ਕੀ ਹੋ ਰਿਹਾ, ਕੀ ਐਨਵਾਇਰਮੈਂਟਲ ਚੀਜ਼ਾਂ ਹੋ ਰਹੀਆਂ, ਕੀ ਪੰਜਾਬ ਦੀ ਧਰਤੀ ਤੋਂ ਸਾਡੇ ਤੋਂ ਖੋਹਿਆ ਜਾ ਰਿਹਾ, ਕੀ ਪੰਜਾਬ ਦੀ ਧਰਤੀ ਤੇ ਜਿਹੜੇ ਬਾਹਰਲੇ ਲੋਕ ਹੈਗੇ ਆ ਉਹ ਕੀ ਸੋਚ ਰਹੇ ਆ, ਉਹ ਕਿਸ ਤਰ੍ਹਾਂ ਨਾਲ ਇੱਥੇ ਵਿਉਂਤਬੰਦੀ ਕਰਕੇ ਇਹਨੂੰ ਸਾਰੀਆਂ ਜਿਹੜੀਆਂ ਤੁਹਾਡੇ ਰਿਸੋਰਸਸ ਹੈਗੇ ਆ ਉਹ ਹੜੱਪ ਰਹੇ ਆ। ਇਹ ਧਰਤੀ ਕੱਲੀ ਜ਼ਮੀਨ ਦੀ ਹੀ ਨਹੀਂ, ਇਹ ਧਰਤੀ ਦੇ ਥੱਲੇ ਹੋਰ ਵੀ ਕਰੋੜਾਂ ਦੀਆਂ ਧਾਤਾਂ ਵਗੈਰਾ ਪਈਆਂ ਹੋਈਆਂ। ਇਹ ਪੰਜਾਬ ਦੀ ਧਰਤੀ ਕੋਈ ਛੋਟੀ ਮੋਟੀ ਧਰਤੀ ਨਹੀਂ ਰਹੀ ਹੈਗੀ। ਜੇਕਰ ਤੁਸੀਂ ਸਾਰੇ ਇਹ ਦੁਨੀਆ ਦੀਆਂ ਖਬਰਾਂ ਪੜ੍ਹਦੇ ਸੁਣਦੇ ਆ ਜਾਂ ਜੀਓਲੋਜੀਕਲ ਸਰਵੇ ਜੋ ਹੋ ਰਹੇ ਆ ਉਹਦੇ ਅਕੋਰਡਿੰਗ ਚੱਲਦੇ ਆ, ਤਾਂ ਇਸ ਧਰਤੀ ਦੇ ਵਿੱਚ ਕੱਲੀ ਉਪਜਾਊ ਜ਼ਮੀਨ ਨਹੀਂ, ਹੋਰ ਵੀ ਬਹੁਤ ਕੁਝ ਛੁਪਿਆ ਹੋਇਆ, ਪਰ ਸਾਡੇ ਪੰਜਾਬੀਆਂ ਨੂੰ ਨਹੀਂ ਪਤਾ। ਜਿਹੜੇ ਬਾਹਰ ਬੈਠੇ ਲੋਕ ਆ ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਦਾ ਪਤਾ ਆ। ਨਸ਼ੇ ਤੁਹਾਨੂੰ ਕਿੱਥੋਂ ਲਿਆ ਲਿਆ ਕੇ ਕਿਉਂ ਲਾਇਆ ਜਾ ਰਿਹਾ, ਕਿੱਦਾਂ ਤੁਹਾਡੇ ਮਾਈਂਡ ਦੇ ਨਾਲ ਖੇਡਿਆ ਜਾ ਰਿਹਾ, ਇਹ ਸਾਰੀਆਂ ਚੀਜ਼ਾਂ ਅਸੀਂ ਸੁਣਦੇ ਹੀ ਨਹੀਂਗੇ। ਜੇ ਕੋਈ ਤੁਹਾਨੂੰ ਦੱਸਣਾ ਵੀ ਚਾਹਵੇ ਤੁਸੀਂ ਤਾਂ ਵੀ ਸੁਣਨਾ ਨਹੀਂਗਾ, ਅਗਲੇ ਦੀ ਵੀਡੀਓ ਚੱਕ ਕੇ ਪਰੇ ਮਾਰਨੀ ਆ। ਪਰ ਆਪਾਂ ਉਹ ਆਪਣੀ ਜਨਾਨੀ ਦਿਖਾ ਰਿਹਾ, ਉਹ ਆਪਣੀਆਂ ਗੱਡੀਆਂ ਦਿਖਾ ਰਿਹਾ ਮਹਿੰਗੀਆਂ ਮਹਿੰਗੀਆਂ, ਆਪਾਂ ਨੇ ਉਹ ਦੇਖਣਾ। ਸੋ ਇਹ ਜਿਹੜਾ ਆਪਣਾ ਬੌਧਿਕ ਪੱਧਰ ਜਿਹੜਾ ਇਸ ਵੇਲੇ ਹੋ ਚੁੱਕਿਆ ਆ, ਸਾਰੇ ਪੰਜਾਬੀਆਂ ਦੀ ਮੈਂ ਗੱਲ ਨਹੀਂ ਕਰਦਾ, ਪਰ ਬਹੁਤ ਸਾਰੇ ਪੰਜਾਬੀਆਂ ਦਾ ਇਸ ਵੇਲੇ ਇਹੋ ਹੀ ਹਾਲ ਹੈ। ਓਸ਼ੋ ਨੂੰ ਕਿਸੇ ਨੇ ਸਵਾਲ ਕੀਤਾ ਸੀਗਾ ਕਿ ਇਹ ਜਿਹੜੀ ਕਰਪਸ਼ਨ ਆ ਰਾਜਨੀਤੀ ਦੇ ਵਿੱਚ ਇੰਨੀ ਜ਼ਿਆਦਾ ਕਿਉਂ ਆ, ਤਾਂ ਓਸ਼ੋ ਨੇ ਉਸ ਬੰਦੇ ਨੂੰ ਕਿਹਾ ਸੀ ਕਿ ਇਹਦਾ ਕਾਰਨ ਆ ਚੰਗੇ ਲੋਕ। ਉਹ ਬੰਦਾ ਕਹਿੰਦਾ ਜੀ ਚੰਗੇ ਲੋਕ? ਕਹਿੰਦਾ ਜੀ ਹਾਂਜੀ। ਕਹਿੰਦਾ ਬਿਲਕੁਲ ਤੁਹਾਡੇ ਵਰਗੇ ਚੰਗੇ ਲੋਕ ਜਿਹੜੇ ਅੱਗੇ ਆਉਂਦੇ ਨਹੀਂਗੇ, ਜਿਹਦੇ ਕਾਰਨ ਇੱਕ ਜਿਹੜੇ ਗਲਤ ਬੰਦੇ ਹੁੰਦੇ ਆ ਉਹ ਮੂਹਰੇ ਆ ਜਾਂਦੇ ਆ, ਉਹ ਜਿੱਤ ਜਾਂਦੇ ਆ, ਫਿਰ ਤੁਸੀਂ ਪਿੱਟਦੇ ਰਹਿੰਦੇ ਆ, ਹਾਏ ਪਾ ਰਿਹਾ, ਸਾਡੇ ਤੇ ਜ਼ੁਲਮ ਹੋ ਰਿਹਾ।
ਇਹੀ ਟਾਈਮ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਵੀ ਹੋ ਰਿਹਾ, ਚਾਹੇ ਕੋਈ YouTube ਤੇ ਆ, ਚਾਹੇ ਕੋਈ Facebook ਤੇ ਆ, ਚਾਹੇ ਕੋਈ Instagram ਦੇ ਉੱਤੇ ਆ। ਜੇਕਰ ਸੱਚੀ ਕਿਸੇ ਬੰਦੇ ਦੇ ਕੋਲ ਕੋਈ ਕਲਾ ਆ ਜਾਂ ਗਿਆਨ ਆ ਜਾਂ ਕੋਈ ਨੌਲੇਜ ਆ, ਉਹ ਬੰਦਾ ਅੱਗੇ ਆਉਣ ਤੋਂ ਹਿਚਕਚਾ ਰਿਹਾ, ਤੇ ਜਿਹੜੇ ਬੰਦਿਆਂ ਦੇ ਕੋਲ ਕੋਈ ਕਲਾ ਵੀ ਨਹੀਂ ਗੀ, ਬੇਕਾਰ ਬੇਕਾਰ ਬੰਦੇ ਅੱਗੇ ਆ ਰਹੇ ਆ ਤੇ ਉਹ ਬੰਦੇ ਹਿੱਟ ਹੋ ਰਹੇ ਆ। ਇੱਕ ਖਾਲੀ ਸਪੇਸ ਆ, ਇਹਨੂੰ ਭਰਨਾ ਤਾਂ ਹੈ ਹੀ ਆ ਕਿਸੇ ਨੇ। ਸੋ ਮੈਂ ਜਿੰਨੇ ਕੁ ਵੀ ਮੈਨੂੰ ਸੁਣਦੇ ਹੁੰਦੇ ਆ, ਜੇਕਰ ਤੁਸੀਂ ਕੋਈ ਵੀ ਕੰਮ ਕਰਦੇ ਆ, ਚਾਹੇ ਤੁਸੀਂ ਮੁਰਗੀਆਂ ਪਾਲਦੇ ਆ, ਚਾਹੇ ਤੁਸੀਂ ਪੱਠੇ ਪਾਉਂਦੇ ਆ, ਹਰੇਕ ਦਾ ਕੋਈ ਵੀਡੀਓ ਜਾਂ ਆਪਣੇ ਵਿਚਾਰ ਤੁਹਾਡੇ ਕੋਲ ਵਧੀਆ ਹੈਗੇ ਆ, ਜਾਂ ਕੋਈ ਤੁਹਾਡੇ ਹੋਰ ਕੋਈ ਸ਼ੌਂਕ ਹੈਗੇ ਆ, ਕੋਈ ਤੁਸੀਂ ਜਿਮ, ਐਕਸਰਸਾਈਜ਼, ਖੇਡ ਨਾਲ ਰਿਲੇਟਡ ਹੈਗੇ ਆ, ਉਹ ਆਪਣੀਆਂ ਵੀਡੀਓ 5, 10, 15 ਮਿੰਟ ਉਹਨੂੰ ਸ਼ੂਟ ਕਰਕੇ ਇਹਦੇ ਤੇ ਜ਼ਰੂਰ ਪਾਇਆ ਕਰੋ, ਕਿਉਂਕਿ ਇਹ ਖਾਲੀ ਸਪੇਸ ਆ। ਇਹ ਜੇ ਖਾਲੀ ਸਪੇਸ ਤੁਸੀਂ ਰੱਖੋਗੇ ਤਾਂ ਉਹੀ ਲੋਕ ਨਚਾਰ, ਬਲੌਗਰ, ਇਹ ਖਾਮਖਾਂ ਯੂਟਿਊਬਰ, ਇਹਨਾਂ ਨੇ ਇਹ ਭਰਨਾ ਹੀ ਆ। ਸੋ ਤੁਸੀਂ ਕੋਈ ਵੀ ਕੰਮ ਕਰਦੇ ਆ, ਖੇਤੀ ਕਰਦੇ ਆ, ਕੁਝ ਵੀ ਕਰਦੇ ਆ, ਜੇ ਤੁਹਾਨੂੰ ਕੋਈ ਵੀ ਨੌਲੇਜ ਹੈਗੀ ਆ ਜਾਂ ਕੋਈ ਅਲੱਗ ਕੰਮ ਕਰਦੇ ਆ, ਉਹਨੂੰ ਇਸ ਪਲੇਟਫਾਰਮ ਦੇ ਉੱਤੇ ਲੈ ਕੇ ਆਓ। ਤੇ ਹਰੇਕ ਤਰ੍ਹਾਂ ਦੇ ਇੱਥੇ ਦੇਖਣ ਵਾਲੇ ਲੋਕ ਆ, ਜੇ ਗੰਦਾ ਮੰਦਾ ਵੀ ਤਾਂ ਚੰਗਾ ਵੀ। ਸਾਡਾ ਪੰਜਾਬੀਆਂ ਦਾ ਜਿਹੜਾ ਬੌਧਿਕ ਪੱਧਰ ਆ, ਇਸ ਵੇਲੇ ਬਿਲਕੁਲ ਹੇਠਲੇ ਪੱਧਰ ਤੇ ਜਾ ਚੁੱਕਿਆ ਆ, ਤੇ ਆਪਾਂ ਨੂੰ ਚੱਕਣ ਦੇ ਲਈ ਇੱਥੇ ਜਿੰਨੇ ਵੀ ਲੋਕ ਹੈਗੇ ਆ, ਜਿਨ੍ਹਾਂ ਨੂੰ ਮਾੜੀ ਮੋਟੀ ਵੀ ਜਾਣਕਾਰੀ ਹੈਗੀ ਆ, ਮੈਨੂੰ ਵੀ ਕੋਈ ਜ਼ਿਆਦਾ ਨਹੀਂ ਗੀ, ਤੁਹਾਡੇ ਵਰਗੀ ਆ, ਤਾਂ ਇਹ ਜ਼ਰੂਰ ਆਓ। ਵੀਡੀਓ ਬਣਾਉਣਾ ਕੋਈ ਔਖੀ ਗੱਲ ਨਹੀਂ ਗੀ, ਮੈਂ ਵੀ ਕੋਈ ਪਰਫੈਕਟ ਨਹੀਂ ਗਾ, ਬਹੁਤ ਸਾਰੀਆਂ ਵਿੱਚ ਮਿਸਟੇਕ ਹੋ ਜਾਂਦੀਆਂ, ਕਈ ਵਾਰੀ ਕੋਈ ਗਲਤ ਮਲਤ ਬੋਲ ਹੋ ਜਾਂਦਾ, ਕਈ ਵਾਰੀ ਕੋਈ ਸ਼ਬਦ ਨਹੀਂ ਆਉਂਦੇ ਹੈਗੇ। ਸੋ ਮੈਂ ਤੁਹਾਡੇ ਵਰਗਾ ਹੀ ਆ। ਸੋ ਹਰੇਕ ਬੰਦਾ ਜਿਹਨੂੰ ਕੋਈ ਮਾੜਾ ਮੋਟਾ ਪਤਾ ਹੈ, ਉਹ ਜ਼ਰੂਰ ਆਓ ਤੇ ਇੱਥੇ ਤੁਸੀਂ ਕਾਮਯਾਬ ਹੋ ਸਕਦੇ ਆ। ਮਿਹਨਤ ਇੱਥੇ ਵੀ ਲੱਗਦੀ ਆ, ਜੇਕਰ ਤੁਸੀਂ ਕੋਈ ਨੌਲੇਜ ਦੇਣੀ ਆ, ਚੰਗੀ ਗੱਲ ਦੇਣੀ ਆ, ਉਹਦੇ ਲਈ ਪੂਰੀ ਰਿਸਰਚ ਵੀ ਕਰਨੀ ਪੈਂਦੀ ਆ, ਪੜ੍ਹਨਾ ਵੀ ਪੈਂਦਾ ਆ। ਬਾਕੀ ਜੇਕਰ ਜਿੱਦਾਂ ਤੁਹਾਨੂੰ ਆਹ ਕੰਮ ਦੱਸਿਆ ਇਹ ਕਰਨੇ ਆ, ਤਾਂ ਫਿਰ ਤਾਂ ਬੜਾ ਸੌਖਾ ਹੀ ਆ, ਫਿਰ ਤਾਂ ਤੁਸੀਂ ਕਾਮਯਾਬ ਹੈ ਹੀ ਹੈ। ਮੈਂ ਤੁਹਾਨੂੰ ਟੇਢੇ ਢੰਗ ਨਾਲ ਕਾਮਯਾਬ ਹੋਣੇ ਵਾਲੇ ਤਰੀਕੇ ਦੱਸ ਦਿੱਤੇ ਆ, ਹੁਣ ਇਹ ਤੁਸੀਂ ਦੇਖ ਲਓ। ਇਸ ਤਰ੍ਹਾਂ ਕਰਕੇ ਕਾਮਯਾਬ ਹੋਣਾ, ਪੈਸੇ ਕਮਾਉਣੇ ਆ ਜਾਂ ਇੱਜ਼ਤ ਰੱਖ ਕੇ ਥੋੜ੍ਹੇ ਜਿਹੇ ਕਮਾਉਣੇ ਆ, ਸੋ ਦੋ ਹੀ ਤਰੀਕੇ ਤੁਹਾਡੇ ਕੋਲ ਹੈਗੇ ਆ। ਸਤਿ ਸ਼੍ਰੀ ਅਕਾਲ। ਇਹੀ ਸਾਡਾ ਵਿਸ਼ਾ ਸੀਗਾ। ਜੇ ਕਿਸੇ ਨੂੰ ਕੋਈ ਮਾੜਾ ਚੰਗਾ ਲੱਗਾ ਤਾਂ ਉਹਦੇ ਲਈ ਮਾਫੀ ਆ। ਕੋਈ ਕਮੈਂਟ ਕਰਕੇ ਤੁਸੀਂ ਸੁਝਾਅ ਦੇ ਸਕਦੇ ਆ। ਧੰਨਵਾਦ, ਸਤਿ ਸ਼੍ਰੀ ਅਕਾਲ। ਫਿਰ
ਤਾਂ ਦੋਸਤੋ, ਤੁਸੀਂ ਦੇਖਿਆ ਇਸ ਵੀਰ ਨੇ ਇਸ ਵੀਡੀਓ ਦੇ ਰਾਹੀਂ ਆਪਣੇ ਸਾਰਿਆਂ ਬਾਰੇ ਜਾਣਕਾਰੀ ਦਿੱਤੀ, ਪੰਜਾਬੀਆਂ ਬਾਰੇ ਜਾਣਕਾਰੀ ਦਿੱਤੀ ਕਿ ਕਿਵੇਂ ਪੰਜਾਬੀ ਆਪਣੇ ਸੋਸ਼ਲ ਮੀਡੀਆ ਦੇ ਵਿੱਚ ਆਪਣਾ ਪੰਜਾਬੀਆਂ ਦਾ ਘਾਣ ਕਰ ਰਹੇ ਆ। ਪੈਸਿਆਂ ਦੀ ਦੌੜ ਦੇ ਵਿੱਚ, ਪੈਸੇ ਕਮਾਉਣ ਦੀ ਦੌੜ ਦੇ ਵਿੱਚ ਸੋਸ਼ਲ ਮੀਡੀਆ ਦਾ ਕਿਸ ਤਰ੍ਹਾਂ ਇਸਤੇਮਾਲ ਕੀਤਾ ਜਾ ਰਿਹਾ। ਉਹ ਸਭ ਵਿਊ ਦੇ ਚੱਕਰ ਦੇ ਵਿੱਚ ਕਿਤੇ ਨਾ ਕਿਤੇ ਆਪਣੀਆਂ ਕਦਰਾਂ ਕੀਮਤਾਂ ਨੂੰ ਭੁੱਲ ਚੁੱਕੇ ਲੋਕ ਨੇ। ਪਰ ਆਪਾਂ ਨੂੰ ਚਾਹੀਦਾ ਇਸ ਵੀਰ ਦੀ ਵੀਡੀਓ ਤੇ ਅਮਲ ਕਰਨਾ ਚਾਹੀਦਾ, ਆਪਾਂ ਨੂੰ ਸੋਚਣਾ ਚਾਹੀਦਾ ਕੀ ਸਹੀ ਹੈ, ਕੀ ਗਲਤ ਹੈ, ਕੀ ਆਪਾਂ ਨੂੰ ਦੇਖਣਾ ਚਾਹੀਦਾ, ਕਿਸ ਚੀਜ਼ ਦੇ ਵੱਧ ਵਿਊ ਹੋਣੇ ਚਾਹੀਦੇ, ਉਹ ਸਾਰਾ ਕੁਝ ਆਪਣੇ ਤੇ ਹੀ ਡਿਪੈਂਡ ਹੈ। ਤਾਂ ਤੁਹਾਨੂੰ ਇਹ ਅੱਜ ਦੀ ਵੀਡੀਓ ਕਿਸ ਤਰ੍ਹਾਂ ਲੱਗੀ? ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤੇ ਇਹ ਵੀਡੀਓ ਦੇ ਇਸ ਵੀਰ ਦੇ ਜੋ ਚੈਨਲ ਤੇ ਜਾਓ, ਬਾਕੀ ਵੀ ਬਹੁਤ ਸਾਰੀਆਂ ਵੀਡੀਓ ਨੇ, ਬਹੁਤ ਹੀ ਸ਼ਾਨਦਾਰ, ਸਿੱਖਿਆਦਾਇਕ, ਜਾਣਕਾਰੀ ਭਰਪੂਰ ਵੀਡੀਓ ਨੇ, ਉਹ ਵੀਡੀਓ ਜ਼ਰੂਰ ਦੇਖੋ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੋਰ ਵੀ ਆਪਾਂ ਰਿਐਕਸ਼ਨ ਵਾਲੀਆਂ ਵੀਡੀਓ ਲੈ ਕੇ ਜਲਦੀ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ।